ਬੱਬਰ ਖਾਲਸਾ ਇੰਟਰਨੈਸ਼ਨਲ ਦੇ ਇੰਡੀਆ ਹੈੱਡ ਤੇ ਪਾਕਿਸਤਾਨ ਦੇ ਵਿੱਚ ਬੈਠੇ ਅੱਤਵਾਦੀ ਗੈਂਗਸਟਰ ਹਰਿੰਦਰ ਰਿੰਦਾ ਨੇ Punjab ਦੇ ਵਿੱਚ ਫਿਰੌਤੀਆਂ ਮੰਗਣ ਵਾਲੇ ਗੈਂਗਸਟਰਾਂ ਨੂੰ ਧਮਕੀ ਦਿੱਤੀ ਹੈ। ਇਸ ਸੰਬੰਧ ਦੇ ਵਿੱਚ ਰਿੰਦਾ ਨੇ ਇੱਕ ਆਡੀਓ ਰਿਕਾਰਡਿੰਗ ਵਾਇਰਲ ਕੀਤੀ ਹੈ। ਆਡੀਓ ਰਿਕਾਰਡਿੰਗ ਦੇ ਵਿੱਚ ਉਹ ਫਿਰੌਤੀ ਮੰਗਣ ਵਾਲਿਆਂ ਨੂੰ ਨੈਤਿਕਤਾ ਦਾ ਪਾਠ ਪੜ੍ਹਾਉਂਦਾ ਹੋਇਆ ਸੁਣਾਈ ਦੇ ਰਿਹਾ ਹੈ। ਰਿੰਦਾ ਕਹਿ ਰਿਹਾ ਹੈ ਕਿ ਉਹਨਾਂ ਨੂੰ ਗਰੀਬ ਤੇ ਮੱਧ ਵਰਗੀ ਪਰਿਵਾਰਾਂ ਤੋਂ ਫਿਰੌਤੀ ਮੰਗਣੀ ਬੰਦ ਕਰ ਦੇਣੀ ਚਾਹੀਦੀ ਹੈ। ਬਿਲਡਰਾਂ, ਮਾਈਨਿੰਗ ਮਾਫੀਆ ਜਾਂ ਸ਼ਰਾਬ ਦੇ ਠੇਕੇਦਾਰਾਂ ਤੋਂ ਫਿਰੌਤੀ ਮੰਗੋ। ਸੰਸਦ ਮੈਂਬਰ ਜਾਂ ਵਿਧਾਇਕਾਂ ਤੋਂ ਫਿਰੌਤੀ ਮੰਗੋ, ਜਿਨ੍ਹਾਂ ਦੀਆਂ ਤਨਖਾਹਾਂ 2-3 ਲੱਖ ਰੁਪਏ ਨੇ, ਪਰ ਜੋ ਸਿਰਫ 5 ਸਾਲਾਂ ਦੇ ਵਿੱਚ ਕਰੋੜਾਂ ਦੀ ਜਾਇਦਾਦ ਇਕੱਠੀ ਕਰ ਲੈਂਦੇ ਨੇ। ਰਿੰਦਾ ਨੇ ਚੇਤਾਵਨੀ ਦਿੱਤੀ ਹੈ ਕਿ ਫਿਰੌਤੀ ਮੰਗਣ ਵਾਲੇ ਜਾਂ ਗਰੀਬ ਜਾਂ ਮੱਧ ਵਰਗ ਪਰਿਵਾਰਾਂ ਨੂੰ ਧਮਕੀ ਦੇਣ ਵਾਲੇ ਕਿਸੇ ਵੀ ਵਿਅਕਤੀ ਨੂੰ ਸਮਝ ਲੈਣਾ ਚਾਹੀਦਾ ਕਿ ਰਿੰਦਾ ਦੇ ਪਰਿਵਾਰ ਤੋਂ ਪੈਸੇ ਮੰਗ ਰਿਹਾ ਹੈ। ਉਹਨਾਂ ਨੂੰ ਇਸ ਨੂੰ ਜੰਗ ਦਾ ਐਲਾਨ ਸਮਝਣਾ ਚਾਹੀਦਾ ਹੈ। ਪੁਲਿਸ ਦੀ ਇੱਕ ਸੀਮਾ, ਪਰ ਮੇਰੀ ਨਹੀਂ। ਰਿੰਦਾ ਦੀ 10 ਮਿੰਟ ਦੀ ਆਡੀਓ ਰਿਕਾਰਡਿੰਗ ਵਾਇਰਲ ਹੋ ਰਹੀ ਹੈ। ਹਾਲਾਂਕਿ ਅਸੀਂ wishav warta ਦੇ ਵੱਲੋਂ ਇਸ ਆਡੀਓ ਰਿਕਾਰਡਿੰਗ ਦੀ ਪੁਸ਼ਟੀ ਨਹੀਂ ਕਰਦੇ, ਪਰ ਇੰਟਰਨੈਟ ਤੇ ਇਹ ਆਡੀਓ ਰਿਕਾਰਡਿੰਗ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਰਿੰਦਾ Punjab ਦੇ ਵਿੱਚ ਫਿਰੌਤੀਆਂ ਮੰਗਣ ਵਾਲੇ ਗੈਂਗਸਟਰਾਂ ਨੂੰ ਧਮਕੀ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ। ਹਰਿੰਦਰ ਰਿੰਦਾ ਨੇ ਕਿਹਾ ਕਿ ਜੇ ਲੁੱਟਣਾ ਹੈ ਤਾਂ ਅਮੀਰਾਂ ਨੂੰ, ਮਾਈਨਿੰਗ ਕਰਨ ਵਾਲਿਆਂ ਨੂੰ, ਵਿਧਾਇਕਾਂ ਨੂੰ ਅਤੇ ਹੋਰ ਜੋ ਅਮੀਰ ਨੇ ਉਹਨਾਂ ਤੋਂ ਫਿਰੌਤੀ ਮੰਗੀ ਜਾਵੇ, ਪਰ ਗਰੀਬ ਤੇ ਮੱਧ ਵਰਗੀ ਲੋਕਾਂ ਤੋਂ ਫਿਰੌਤੀ ਨਾ ਮੰਗੀ ਜਾਵੇ। ਉਸਨੇ ਕਿਹਾ ਕਿ ਬਿਲਡਰਾਂ, ਮਾਈਨਿੰਗ ਮਾਫੀਆ ਤੇ ਸ਼ਰਾਬ ਦੇ ਠੇਕੇਦਾਰਾਂ ਤੋਂ ਫਿਰੌਤੀਆਂ ਮੰਗੋ, ਮਿਡਲ ਕਲਾਸ ਤੋਂ ਅਤੇ ਗਰੀਬ ਲੋਕਾਂ ਤੋਂ ਫਿਰੌਤੀ ਨਾ ਮੰਗੋ। ਰਿੰਦਾ ਨੇ ਆਡੀਓ ਦੇ ਵਿੱਚ ਕਿਹਾ ਕਿ ਮੇਰੀ ਬੇਨਤੀ ਮੇਰੇ ਭਰਾਵਾਂ ਨੂੰ, ਦੋਸਤਾਂ ਨੂੰ ਹੈ, ਉਹਨਾਂ ਸਾਰਿਆਂ ਨੂੰ ਜੋ ਸਰਕਾਰਾਂ ਤੋਂ ਦੁਖੀ ਜਾਂ ਪਰੇਸ਼ਾਨ ਨੇ, ਉਹ ਜੋ ਜੇਲ੍ਹਾਂ ਵਿੱਚ ਨੇ ਜਾਂ ਜੇਲ੍ਹਾਂ ਤੋਂ ਬਾਹਰ ਨੇ, ਜੋ ਭਗੌੜੇ ਨੇ ਜਾਂ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਲੁਕੇ ਹੋਏ ਨੇ। ਦੇਖੋ, ਕੋਈ ਵੀ ਆਪਣਾ ਘਰ ਨਹੀਂ ਛੱਡਦਾ। ਸਰਕਾਰਾਂ ਅਪਰਾਧ ਕਰਨ ਵਾਲਿਆਂ ਤੇ ਜ਼ੁਲਮ ਕਰਦੀਆਂ ਨੇ, ਇਸੇ ਲਈ ਉਹ ਆਪਣਾ ਘਰ ਛੱਡ ਦਿੰਦੇ ਨੇ। ਕੋਈ ਵੀ ਲੈਂਡਲੋਰਡ ਜਾਂ ਸ਼ਕਤੀਸ਼ਾਲੀ ਵਿਅਕਤੀ ਨਹੀਂ ਹੁੰਦਾ ਜੋ ਰਜਵਾੜੇ ਨੇ, ਉਹਨਾਂ ਨੂੰ ਸਰਕਾਰਾਂ ਦੁਆਰਾ ਤੰਗ ਨਹੀਂ ਕੀਤਾ ਜਾਂਦਾ, ਉਹਨਾਂ ਨੇ ਸਰਕਾਰਾਂ ਬਣਾਈਆਂ ਨੇ। ਸੋ ਇਸ ਤਰ੍ਹਾਂ ਰਿੰਦਾ ਇੱਕ ਪਾਸੇ ਜਿੱਥੇ ਗੈਂਗਸਟਰਾਂ ਨੂੰ ਧਮਕੀ ਦਿੰਦਾ ਹੋਇਆ ਨਜ਼ਰ ਆ ਰਿਹਾ ਹੈ, ਉੱਥੇ ਹੀ ਨੈਤਿਕਤਾ ਦਾ ਪਾਠ ਪੜ੍ਹਾਉਂਦਾ ਹੋਇਆ ਵੀ ਨਜ਼ਰ ਆ ਰਿਹਾ। ਉਸਨੇ ਕਿਹਾ ਹੈ ਕਿ ਸਿਸਟਮ ਦੁਆਰਾ ਤੰਗ ਕੀਤੇ ਲੋਕ ਹੀ ਭਗੌੜੇ ਹੁੰਦੇ ਨੇ। ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕਾਂ ਨੂੰ ਵੀ ਉਸਨੇ ਬੇਨਤੀ ਕੀਤੀ ਹੈ ਜੋ ਸਰਕਾਰ ਤੇ ਸਿਸਟਮ ਤੇ ਡਰ ਤੋਂ ਬਾਹਰ ਵਿਦੇਸ਼ਾਂ ਵਿੱਚ ਲੁੱਕ ਕੇ ਬੈਠੇ ਨੇ। ਸੋ ਰਿੰਦਾ ਨੈਤਿਕਤਾ ਦਾ ਪਾਠ ਪੜ੍ਹਾਉਂਦਾ ਹੋਇਆ ਨਜ਼ਰ ਆ ਰਿਹਾ। ਰਿੰਦਾ ਨੇ ਅੱਗੇ ਕਿਹਾ, ਪੈਸੇ ਦੀ ਲੋੜ ਹੈ, ਪਰ ਉਹਨਾਂ ਤੋਂ ਲਓ ਜਿਨ੍ਹਾਂ ਨੇ ਤੁਹਾਨੂੰ ਲੁੱਟਿਆ ਜਾਂ ਇਸ ਰਸਤੇ ਤੇ ਪਾਇਆ, ਜਿਹੜੇ ਸਰਕਾਰ ਦੇ ਵਿੱਚ ਨੇ ਜਾਂ ਸਰਕਾਰ ਦੇ ਨਾਲ ਮਿਲੀ ਭੁਗਤ ਕਰਕੇ ਪੈਸਾ ਇਕੱਠਾ ਕਰ ਰਹੇ ਨੇ। ਪੁਰਾਣੇ ਸਮਿਆਂ ਵਿੱਚ ਵੀ ਬਾਗੀਆਂ ਤੇ ਡਾਕੂਆਂ ਨੇ ਲੁੱਟ ਕੀਤੀ, ਪਰ ਉਹਨਾਂ ਨੇ ਸਰਕਾਰਾਂ ਨੂੰ ਲੁੱਟਿਆ, ਉਹਨਾਂ ਨੇ ਰਾਜਿਆਂ ਨੂੰ ਲੁੱਟਿਆ, ਜਿਨ੍ਹਾਂ ਨੇ ਵਿਆਜ ਤੇ ਧੋਖਾਧੜੀ ਰਾਹੀਂ ਦੌਲਤ ਇਕੱਠੀ ਕੀਤੀ ਉਹਨਾਂ ਨੂੰ ਲੁੱਟਿਆ। ਸੋ ਮੱਧ ਵਰਗ ਕੋਲ ਇੰਨਾ ਪੈਸਾ ਹੈ, ਉਹ ਸਿਰਫ ਚੰਗਾ ਖਾਂਦੇ ਨੇ, ਉਹਨਾਂ ਕੋਲ ਇਸ ਤੋਂ ਵੱਧ ਕੁਝ ਨਹੀਂ ਹੈ। ਸੋ ਰਿੰਦਾ ਆਪਣੀ ਇਸ ਪੋਸਟ ਦੇ ਵਿੱਚ, ਆਪਣੀ ਇਸ ਆਡੀਓ ਦੇ ਵਿੱਚ ਲੁਟੇਰਿਆਂ ਨੂੰ, ਗੈਂਗਸਟਰਾਂ ਨੂੰ ਨੈਤਿਕਤਾ ਦਾ ਪਾਠ ਪੜ੍ਹਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ ਕਹਿ ਰਹੇ ਨੇ ਕਿ ਮਾਈਨਿੰਗ ਮਾਫੀਆ ਨੂੰ ਲੁੱਟੋ, ਜੇ ਲੁੱਟਣਾ ਤਾਂ ਸ਼ਰਾਬ ਮਾਫੀਆ ਨੂੰ ਲੁੱਟੋ, ਪਰ ਗਰੀਬਾਂ ਨੂੰ ਅਤੇ ਮੱਧ ਵਰਗੀ ਲੋਕਾਂ ਨੂੰ ਨਾ ਲੁੱਟੋ। ਹੁਣ ਦੇਖਣਾ ਇਹ ਹੋਵੇਗਾ ਕਿ ਰਿੰਦਾ ਦੇ ਇਸ ਨੈਤਿਕਤਾ ਦੇ ਪਾਠ ਦਾ Punjab ਦੇ ਗੈਂਗਸਟਰਾਂ ਤੇ ਕੀ ਅਸਰ ਪੈਂਦਾ ਹੈ, ਦੇਖਣ ਵਾਲੀ ਗੱਲ ਹੋਵੇਗੀ।